ਇਹਦੇ ਵਿੱਚ ਸਾਡੇ ਸਿਵਲ ਲਾਈਨ ਨੇ ਬਹੁਤ ਵਧੀਆ ਕੰਮ ਕੀਤਾ। ਟੋਟਲ ਅਸੀਂ ਦੋ ਮੁਕੱਦਮਿਆਂ ਦੇ ਵਿੱਚ ਜਿਹੜੇ ਹੈਗੇ ਆ ਪੱਚੀ ਮੋਟਰਸਾਈਕਲ ਅਸੀਂ ਰਿਕਵਰ ਕੀਤੇ ਨੇ ਔਰ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹਾਂਗਾ ਕੁਝ ਤੁਹਾਡੇ ਪੱਤਰਕਾਰ ਸਾਹਿਬ ਭਾਈਆਂ ਦੇ ਵੀ ਹੈਗੇ ਨੇ, ਬਾਕੀ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਤੇ ਡੀਸੀ ਆਫਿਸ ਚੋਂ ਜਿਹੜੇ ਹੈਗੇ ਆ ਚੋਰੀ ਹੁੰਦੇ ਸੀਗੇ। ਇਹ ਮੁਕੱਦਮਾ ਟਰੇਸ ਹੋਣ ਦੇ ਨਾਲ ਸਾਨੂੰ ਹੁਣ ਕਾਫੀ ਜਿਹੜੀ ਹੈਗੀ ਹੈ ਰਾਹਤ ਮਿਲੀ ਹੈ ਜਿਹੜੇ ਮੁਲਾਜ਼ਮ ਦੀ, ਔਰ ਤੁਹਾਡੇ ਵੀ ਆਪਣੇ ਪੱਤਰਕਾਰ ਭਰਾਵਾਂ ਦੇ ਜਿਹੜੇ ਹੈਗੇ ਆ ਅਸੀਂ ਇਹਨਾਂ ਨਾਲ ਮੁਕੱਦਮੇ ਜਿਹੜੇ ਹੈਗੇ ਆ, ਮੁਕੱਦਮੇ ਦੇ ਵਿੱਚ ਅਸੀਂ ਮੋਟਰਸਾਈਕਲ ਰਿਕਵਰ ਕੀਤੇ ਨੇ। ਇੱਕ ਮੁਕੱਦਮਾ ਤੀਹ ਨੰਬਰ ਸਾਡਾ ਐਫ ਆਈ ਆਰ ਦਰਜ ਸੀਗੀ ਚਾਰ ਤਿੰਨ ਚੌਵੀ ਦੀ, ਔਰ ਇਹਦੇ ਵਿੱਚ ਅਸੀਂ ਗੁਰਪਾਲ ਸਿੰਘ ਜਿਹੜਾ ਹੈਗਾ ਅਜਨਾਲੇ ਦਾ ਤੇ ਗੋਪੀ ਜਿਹੜਾ ਹੈਗਾ ਉਹ ਵੀ ਥਾਣਾ ਅਜਨਾਲੇ ਦਾ ਫੜ ਕੇ ਇਹਨਾਂ ਕੋਲੋਂ ਦਸ ਜਿਹੜੇ ਹੈਗੇ ਆ ਮੋਟਰਸਾਈਕਲ ਜਿਹੜੇ ਹੈਗੇ ਆ ਬਰਾਮਦ ਕੀਤੇ ਸੀਗੇ। ਸੈਕੰਡ ਮੁਕੱਦਮਾ ਜਿਹੜਾ ਸਾਡਾ ਹੈਗਾ ਜੀ, ਉਹਦੇ ਵਿੱਚ ਬਾਵਨ ਨੰਬਰ ਮੁਕੱਦਮਾ ਹੈਗਾ ਜਿਹੜਾ ਅਸੀਂ ਦਿੱਤਾ ਸੀਗਾ ਇੱਕ ਤਰੀਕ ਨੂੰ, ਇੱਕ ਚਾਰ ਨੂੰ। ਇਹਦੇ ਵਿੱਚ ਹਰਸਿਮਰਨ ਤੇ ਹਰਪ੍ਰੀਤ ਸਿੰਘ ਜਿਹੜੇ ਹੈਗੇ ਆ ਗ੍ਰਿਫਤਾਰ ਕੀਤੇ ਆ ਔਰ ਇਹਨਾਂ ਦੇ ਕੋਲੋਂ ਅਸੀਂ ਜਿਹੜੇ ਹੈਗੇ ਆ ਪੰਦਰਾਂ ਮੋਟਰਸਾਈਕਲ ਬਰਾਮਦ ਕੀਤੇ ਆ, ਜਿਹਦੇ ਵਿੱਚੋਂ ਅੱਠ ਮੋਟਰਸਾਈਕਲ ਸਪਲੈਂਡਰ ਹੈਗੇ ਨੇ, ਜਿਹੜੇ ਵਿੱਚੋਂ ਦੋ ਮੋਟਰਸਾਈਕਲ ਜਿਹੜਾ ਹਾਂਡਾ ਸਾਈਨ ਨੇ, ਇੱਕ ਡੀਲੈਕਸ ਮੋਟਰਸਾਈਕਲ ਹੈਗਾ, ਇੱਕ ਟੀ ਵੀ ਐਸ, ਇੱਕ ਸੌਰੀ ਦੋ ਟੀ ਵੀ ਐਸ ਮੋਟਰਸਾਈਕਲ ਹੈਗੇ ਨੇ, ਇੱਕ ਸੀ ਟੀ ਹੰਡਰਡ ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈਗਾ। ਸੋ ਮੇਰੀ ਤੁਹਾਡੇ ਰਾਹੀਂ ਗੁਜ਼ਾਰਿਸ਼ ਹੈਗੀ ਹੈ ਕਿ ਅਸੀਂ ਆਪਣੀ ਵੈਬਸਾਈਟ ਦੇ ਉੱਪਰ ਇਹਨਾਂ ਸਾਰਿਆਂ ਦੇ ਜਿਹੜੇ ਹੈਗੇ ਆ ਇੰਜਨ ਨੰਬਰ, ਚੈਸੀ ਨੰਬਰ ਪਾ ਦੇਵਾਂਗੇ। ਜਿਹਦਾ ਵੀ ਕਿਸੇ ਦਾ ਇਹ ਮੋਬਾ- ਮੋਟਰਸਾਈਕਲ ਹੈਗਾ ਉਹ ਅ, ਸਾਡੇ ਐਸਐਚਓ ਸਾਹਿਬ ਨਾਲ ਰਾਬਤਾ ਕਰਕੇ ਤੇ ਡਿਊ ਪ੍ਰੋਸੈਸ ਨੂੰ ਫੋਲੋ ਕਰਦਿਆਂ ਹੋਇਆਂ ਆਪਣੀ ਜਿਹੜੀ ਚੀਜ਼ ਹੈਗੀ ਹੈ ਸਾਡੇ ਕੋਲੋਂ ਇੱਥੋਂ ਲਿਜਾ ਸਕਦਾ, ਸਪੁਰਦਾਰੀ ਤੇ ਜਿਹੜੀ ਚੀਜ਼ ਹੈਗੀ ਆ ਮੋਟਰਸਾਈਕਲ ਜੋ ਵੀ ਉਹਦਾ ਹੈਗਾ ਉਹ ਇੱਥੋਂ ਲਿਜਾ ਸਕਦਾ।
ਦੋਸ਼ੀ ਕਿੰਨੇ ਫੜੇ ਸਰ?
ਤੇ ਸਰ ਇਹਨਾਂ ਦਾ
ਦੋਸ਼ੀ ਚਾਰ ਜੀ, ਟੋਟਲ ਦੋ ਮੁਕੱਦਮਿਆਂ ਦੇ ਚਾਰ ਫੜੇ ਨੇ।
ਸਰ, ਸਾਰਿਆਂ ਦੀ ਏਜ ਕਿੰਨੀ ਹੈ? ਇੱਕ ਨਾਬਾਲਿਗ ਹੈਗਾ ਜੀ?
ਨਹੀਂ, ਨਾਬਾਲਗ ਨਹੀਂ ਹੈਗਾ, ਇਹਨਾਂ ਸਾਰਿਆਂ ਦੀ ਜੇ ਵੱਖ-ਵੱਖ ਏਜ ਹੈ। ਜਿਹੜਾ ਗੁਰਪਾਲ ਹੈਗੀ ਉਹਦੀ ਅਠਾਰਾਂ ਸਾਲ ਹੈਗੀ ਹੈ, ਗੋਪੀ ਦੀ ਵੀਹ ਸਾਲ ਹੈਗੀ ਹੈ ਜੀ ਉਮਰ।
ਸਰ, ਇੱਕ ਡੀਸੀ ਆਫਿਸ ਦੇ ਵਿੱਚੋਂ ਵੀ ਜਿਹੜੇ ਮੋਟਰਸਾਈਕਲ ਚੋਰੀ ਹੋਏ ਸੀ, ਉਹਦਾ ਵੀ ਇਹਦੇ ਵਿੱਚ ਬੰਦਾ ਫੜਿਆ ਗਿਆ?
ਜੀ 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 ਇਹਨਾਂ ਮੁਕੱਦਮਿਆਂ ਦੇ ਵਿੱਚ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਗੁਰਪਾਲ ਤੇ ਗੋ- ਗੋਪੀ ਵਾਲਾ ਮੁਕੱਦਮਾ, ਇਹ ਜਿਹੜਾ ਹੈਗਾ ਡੀਸੀ ਦਫ਼ਤਰ ਦੇ ਵਿੱਚੋਂ, ਔਰ ਇਹ ਜਿਹੜੇ ਹੈਗੇ ਜ਼ਿਆਦਾ ਮੋਟਰਸਾਈਕਲ ਜਿਹੜੇ ਸੀਗੇ ਆਪਣੇ ਡੀਸੀ ਜਿਹੜੇ ਡੀਸੀ ਆਫਿਸ ਔਰ ਜਿਹੜੇ ਕੋਰਟ ਕੰਪਲੈਕਸ ਦੇ ਵਿੱਚੋਂ ਚੋਰੀ ਹੁੰਦੇ ਸੀ ਉਹਨਾਂ ਦੀ ਬਰਾਮਦ।
ਵਿੰਗ ਸਾਹਿਬ, ਇੱਧਰ ਸਾਹਮਣੇ। ਜਿਹੜਾ ਸਰ ਡੀਸੀ ਆਫਿਸ ਤੋਂ ਮੋਟਰਸਾਈਕਲ ਚੋਰੀ ਕਰਦਾ ਸੀ, ਉਹਦੇ ਕੋਲ ਕਿੰਨੇ ਮੋਟਰਸਾਈਕਲ ਰਿਕਵਰ ਹੋਏ?
ਦੇਖੋ, ਐਜ਼ ਸੱਚ ਜਿਹੜੀ ਚੀਜ਼ ਤੁਸੀਂ ਪੁੱਛ ਰਹੇ ਹੈਗੇ ਉਹ ਮੈਂ ਹਜੇ ਵੀ ਇਨਵੈਸਟੀਗੇਸ਼ਨ ਸਾਡੀ ਜੁਆਇਨ ਚੱਲ ਰਹੀ ਹੈਗੀ ਆ, ਕੱਲੇ ਕੱਲੇ ਬਾਰੇ ਜਿਹੜੀ ਹੈਗੀ ਤਫਤੀਸ਼ ਦੇ ਦੌਰਾਨ ਹੀ ਮੈਂ ਤੁਹਾਨੂੰ ਦੱਸ ਸਕਾਂ ਕੰਪਲੀਟ ਹੋਣ ਤੋਂ ਬਾਅਦ ਚ। ਫਿਲਹਾਲ ਜੋ ਸਾਡੇ ਕੋਲ ਹੈਗਾ ਦਸ ਟੋਟਲ ਇਹਨਾਂ ਕੋਲ ਮੋਟਰਸਾਈਕਲ ਜਿਹੜੇ ਹੈਗੇ ਰਿਕਵਰ ਕੀਤੇ ਨੇ ਦੋਵਾਂ ਦੇ ਕੋਲੋਂ, ਉਹ ਮੈਂ ਦੱਸ ਸਕਦਾ।
ਸਰ ਇਹ ਸਾਰੇ ਇੱਕੋ ਮੈਂ- ਮੈਂ- ਗਰੋਹ ਦੇ ਮੈਂਬਰ ਨੇ ਸਾਰੇ ਕਿ ਅਲੱਗ-ਅਲੱਗ ਨੇ?
ਨਹੀਂ, ਇਹ ਵੱਖ-ਵੱਖ ਨੇ ਜੀ।
ਸਰ, ਜਿਹੜੇ ਮੋਟਰਸਾਈਕਲ ਬਰਾਮਦ ਹੋਏ ਤੇ ਅ, ਅੰਮ੍ਰਿਤਸਰ ਸਿਟੀ ਦੇ ਹੋਏ ਨੇ, ਕੋਈ ਸ਼ਹਿਰੋਂ ਵੀ ਬਾਹਰ, ਸ਼ਹਿਰ ਤੋਂ ਬਾਹਰ ਵੀ ਹੋਏ?
ਨਹੀਂ, ਬੇਸਿਕਲੀ ਜਿਹੜੇ ਹੈਗੇ ਆ ਨਾ ਇਹ ਕੁਝ ਜਿਹੜੇ ਹੈਗੇ ਕੋਰਟ ਕੰਪਲੈਕਸ ਏਰੀਆ ਦੇ ਵਿੱਚੋਂ, ਡੀਸੀ ਆਫਿਸ ਦੇ ਵਿੱਚੋਂ ਹੈਗੇ, then company ਬਾਗ ਦੇ ਏਰੀਆ ਦੇ ਵਿੱਚੋਂ ਹੈਗੇ ਆ, ਗੁਰੂ ਨਾਨਕ ਦੇਵ ਹਸਪੀਟਲ ਦੇ ਏਰੀਆ ਚੋਂ ਹੈਗੇ ਆ ਔਰ ਸਦਰ ਦੇ ਏਰੀਆ, ਅੰਮ੍ਰਿਤਸਰ ਸ਼ਹਿਰ ਦੇ ਦੋ ਜ਼ੋਨ ਦੇ Target parking.
ਮਤਲਬ ਜਿਹੜੇ ਜ਼ਿਆਦਾ ਪਾਰਕਿੰਗ ਨੂੰ ਹੀ ਟਾਰਗੇਟ ਕਰਦੇ ਸੀ।
ਅੱਗੇ ਸਰ ਇਹ ਵੇਚਦੇ ਕਿਹਨਾਂ ਨੂੰ, ਕਿਹਨਾਂ ਨੂੰ ਦਿੰਦੇ, ਕਿਹਨਾਂ ਨੂੰ?
ਅੱਗੇ ਵੱਖ-ਵੱਖ ਲੋਕਾਂ ਨੂੰ, ਜਿਨ੍ਹਾਂ ਨੂੰ ਹੈਗੇ, ਕਈਆਂ ਨੂੰ ਦਿੱਤੇ ਹੋਏ ਆ, ਜਿਨ੍ਹਾਂ ਵਿਚਾਰਿਆਂ ਨੂੰ ਇਹ ਦੱਸਦੇ ਸਾਡੀ ਆਰਸੀ ਗਵਾਚ ਗਈ ਹੈਗੀ ਆ। ਉਹ ਹੁਣ ਜਿਹੜੀ ਆ ਇਸੇ ਕਰਕੇ ਮੈਂ ਕਹਿ ਰਿਹਾ ਨਾ, ਹਜੇ ਤਫਤੀਸ਼ ਜਾਰੀ ਹੈਗੀ ਆ। ਉਹ ਪਤਾ ਕਰਨਾ ਕਿ ਉਹਨਾਂ ਦੀ ਇੰਟੈਂਸ਼ਨ ਕੀ ਸੀ। ਜੇ ਤਾਂ ਉਹ ਜਿਹੜੇ ਬੋਨਾਫਾਈਡ ਪਰਚੇਜ਼ ਸੀ, ਫਿਰ ਤਾਂ ਨਹੀਂ ਹੈਗੇ। ਜੇ ਉਹਨਾਂ ਨੂੰ ਪਤਾ ਹੈਗਾ ਕਿ ਉਹਨਾਂ ਨੇ ਜਿਹੜੀ ਹੈਗੀ ਆ ਚੋਰੀ ਦੀ ਚੀਜ਼ ਖਰੀਦੀ ਹੈ, ਫਿਰ ਉਸ ਹਿਸਾਬ ਨਾਲ ਉਹਨਾਂ ਦੇ ਜਿਹੜੀ ਅਗਲੀ ਪੁੱਛਗਿੱਛ ਕਰਕੇ ਕਾਰਵਾਈ ਕੀਤੀ ਜਾਏ।
ਸਰ, ਇਹ ਕਿੰਨੇ ਦਾ ਵੇਚਦੇ ਸੀ ਮੋਟਰਸਾਈਕਲ ਅੱਗੇ?
ਜਿਹੜਾ ਹੁਣ ਤਾਂ ਜਿਹੜਾ ਹੈਗਾ ਹੈ, ਉਹ ਜੇ ਲੱਗੀ ਫੱਬੀ ਵਾਲਾ ਹਿਸਾਬ ਹੁੰਦਾ ਹੈ ਚੋਰੀ ਦੀਆਂ ਚੀਜ਼ਾਂ ਦਾ ਹੈ। ਐਸਾ ਤਾਂ ਹਜੇ ਕੋਈ ਪਾਰਟਿਕੂਲਰ ਇਹਨਾਂ ਪ੍ਰਾਈਸ ਟੈਗ ਨਹੀਂ ਹੈਗਾ ਕਿ ਉਸ ਰੇਂਜ 'ਚ ਵੇਚਦੇ ਸੀਗੇ। ਜਿਹਨੂੰ ਜਿਸ ਨੂੰ ਕਿਸੇ ਨੂੰ ਕਹਿਤਾ ਵੀ ਇਹ ਮੇਰੀ ਮਦਰ ਬਿਮਾਰ ਹੈਗੀ ਆ, ਤੁਸੀਂ ਮੇਰਾ ਮੋਟਰਸਾਈਕਲ ਰੱਖ ਲਓ, ਮੈਨੂੰ ਇੰਨੇ ਪੈਸੇ ਦੇ ਦਿਓ। ਸੋ ਇਹ ਜਿਹੜੇ ਆ ਚੋਰ ਹੁੰਦੇ ਆ, ਇਹਨਾਂ ਦਾ ਵੇਚਣ ਦਾ ਵੀ ਇੱਕ ਜਾਲ ਸਾਜ਼, ਬਟ ਉਹ ਕਿੰਨਾ ਕੁ ਚੀਜ਼ ਉਹ ਸਹੀ ਹੈਗੀ ਆ ਜਾਂ ਕਿੰਨੀ ਕੁ ਨਹੀਂ ਹੈਗੀ, ਉਹਦਾ ਦੌਰਾਨੇ ਤਫਤੀਸ਼ ਹੀ ਪਤਾ ਲੱਗੂ।
ਸਰ, ਜਿਹੜੇ ਮੋਟਰਸਾਈਕਲ ਬਰਾਮਦ ਕੀਤੇ ਗਏ, ਇਹਨਾਂ ਉੱਤੇ ਇਹਨਾਂ ਵਿੱਚੋਂ ਦੀ ਕੋਈ ਮੋਟਰਸਾਈਕਲਾਂ ਦੇ ਵਿੱਚ ਕੋਈ ਵਾਰਦਾਤ ਨੂੰ ਅੰਜਾਮ ਤਾਂ ਨਹੀਂ ਦਿੱਤਾ ਗਿਆ ਕਿਸੇ?
ਦੇਖੋ, ਇਹ ਚੀਜ਼ਾਂ ਤੇ ਜਿਹੜੀਆਂ ਹੈਗੀਆਂ ਅ, ਸਾਡੀਆਂ ਆਪਰੇਸ਼ਨਲ ਡਿਟੇਲਸ ਹੁੰਦੀਆਂ, ਉਹ ਮੈਂ ਓਪਨਲੀ ਨਹੀਂ ਡਿਸਕਸ ਕਰ ਸਕਦਾ।